America ਨੇ ਗੈਰ ਕਾਨੂੰਨੀ ਭਾਰਤੀ ਪ੍ਰਵਾਸੀਆਂ ਨੂੰ ਡਿਪੋਰਟ ਕਰ ਦਿੱਤਾ ਹੈ। ਦੋ ਸੌ ਪੰਜ ਗੈਰ ਕਾਨੂੰਨੀ ਪ੍ਰਵਾਸੀਆਂ ਨੂੰ ਲੈ ਕੇ ਯੂਐਸ ਦਾ ਜਹਾਜ਼ ਰਵਾਨਾ ਹੋ ਗਿਆ। ਇਹ ਦੱਸ ਦਈਏ ਕਿ ਅਮਰੀਕੀ ਫੌਜ ਦਾ ਜਹਾਜ਼ ਰਵਾਨਾ ਹੋ ਗਿਆ ਹੈ ਤੇ ਕੱਲ ਸਾਰੇ ਦੋ ਸੌ ਪੰਜ ਭਾਰਤੀ ਅੰਮ੍ਰਿਤਸਰ ਏਅਰਪੋਰਟ ਤੇ ਪਹੁੰਚਣਗੇ। ਅਮਰੀਕੀ ਫੌਜ ਦੇ ਸੀ ਸਤਾਰਾਂ ਜਹਾਜ਼ ਰਾਹੀਂ ਸਾਰਿਆਂ ਨੂੰ ਲਿਆਂਦਾ ਜਾ ਰਿਹਾ ਹੈ। ਯੂਐਸ ਨੇ ਸਤਾਰਾਂ ਸੌ ਗੈਰ ਕਾਨੂੰਨੀ ਭਾਰਤੀ ਪ੍ਰਵਾਸੀ ਹਿਰਾਸਤ 'ਚ ਲਏ ਨੇ, ਜਿਨ੍ਹਾਂ ਦੇ ਵਿੱਚੋਂ ਪਹਿਲਾਂ ਦੋ ਸੌ ਪੰਜ ਨੂੰ ਭਾਰਤ ਡਿਪੋਰਟ ਕੀਤਾ ਗਿਆ। ਇਸ ਤੋਂ ਪਹਿਲਾਂ ਅਮਰੀਕੀ ਫੌਜ ਦੇ ਜਹਾਜ਼ ਨੇ ਗੈਰ ਕਾਨੂੰਨੀ ਪ੍ਰਵਾਸੀਆਂ ਨੂੰ ਗੁਆਟੇਮਾਲਾ, ਪੇਰੂ ਅਤੇ ਹੋਂਡੂਰਾਸ ਤੱਕ ਪਹੁੰਚਾਇਆ। ਇਹ ਤਾਂ ਵੱਡੀ ਖਬਰ ਹੈ ਭਾਰਤੀਆਂ ਦੇ ਨਾਲ ਜੁੜੀ ਹੋਈ, ਖਾਸ ਕਰ ਗੈਰ ਕਾਨੂੰਨੀ ਭਾਰਤੀਆਂ ਦੇ ਨਾਲ ਜੁੜੀ ਹੋਈ। ਅਮਰੀਕਾ ਦੇ ਸੰਤਾਲੀਵੇਂ ਰਾਸ਼ਟਰਪਤੀ ਡੋਨਲਡ ਟਰੰਪ ਲਗਾਤਾਰ ਵੱਡੇ ਫੈਸਲੇ ਲੈ ਰਹੇ ਨੇ ਤੇ ਉਹਨਾਂ ਦੇ ਵੱਲੋਂ ਚੋਣਾਂ ਤੋਂ ਪਹਿਲਾਂ ਵੀ ਇਹ ਗੱਲ ਆਖੀ ਗਈ ਸੀ ਕਿ ਉਹ ਗੈਰ ਕਾਨੂੰਨੀਆਂ ਜੋ ਅਮਰੀਕਾ ਦੇ ਵਿੱਚ ਰਹਿ ਰਹੇ ਨੇ, ਉਹਨਾਂ ਦੇ ਖਿਲਾਫ ਵੱਡਾ ਸਖਤ ਐਕਸ਼ਨ ਲੈਣਗੇ ਤੇ ਹੁਣ ਉਸ ਨੂੰ ਇੰਪਲੀਮੈਂਟ ਕੀਤਾ ਜਾ ਰਿਹਾ ਹੈ। ਦੱਸ ਦਈਏ ਕਿ ਅਠਾਰਾਂ ਹਜ਼ਾਰ ਭਾਰਤੀ ਨੇ ਅਮਰੀਕਾ ਦੇ ਵਿੱਚ ਜੋ ਗੈਰ ਕਾਨੂੰਨੀ ਢੰਗ ਨਾਲ ਰਹਿ ਰਹੇ ਸੀ ਤੇ ਉਹਨਾਂ ਨੂੰ ਹੁਣ ਵਾਪਸ ਦੇਸ਼ ਭੇਜਿਆ ਜਾ ਰਿਹਾ ਹੈ, ਡਿਪੋਰਟ ਕੀਤਾ ਜਾ ਰਿਹਾ ਹੈ। ਉਸ ਦੇ ਵਿੱਚੋਂ ਪਹਿਲੇ ਦੋ ਸੌ ਪੰਜ ਨੂੰ ਅਮਰੀਕਾ ਦੇ ਵੱਲੋਂ ਡਿਪੋਰਟ ਕਰ ਦਿੱਤਾ ਗਿਆ ਹੈ, ਜਿਸ ਦੇ ਵਿੱਚ ਅਮਰੀਕਾ ਨੇ ਗੈਰ ਕਾਨੂੰਨੀ ਭਾਰਤੀ ਪ੍ਰਵਾਸੀਆਂ ਨੂੰ ਡਿਪੋਰਟ ਕੀਤਾ ਹੈ। ਦੋ ਸੌ ਪੰਜ ਗੈਰ ਕਾਨੂੰਨੀ ਪ੍ਰਵਾਸੀਆਂ ਨੂੰ ਲੈ ਕੇ ਯੂਐਸ ਆਰਮੀ ਦਾ ਜਹਾਜ਼ ਰਵਾਨਾ ਹੋ ਚੁੱਕਿਆ ਹੈ ਤੇ ਕੱਲ ਸਾਰੇ ਦੋ ਸੌ ਪੰਜ ਭਾਰਤੀ ਅੰਮ੍ਰਿਤਸਰ ਏਅਰਪੋਰਟ ਤੇ ਪਹੁੰਚਣਗੇ। ਤੇ ਜਾਣਕਾਰੀ ਇਹ ਵੀ ਮਿਲ ਰਹੀ ਹੈ ਕਿ ਇਸ ਦੇ ਵਿੱਚੋਂ ਜ਼ਿਆਦਾਤਰ ਪੰਜਾਬੀ ਵੀ ਨੇ, ਇਸੇ ਲਈ ਇਹ ਜਹਾਜ਼ ਅੰਮ੍ਰਿਤਸਰ ਏਅਰਪੋਰਟ ਤੇ ਲੈਂਡ ਕਰੇਗਾ। ਅੰਮ੍ਰਿਤਸਰ ਏਅਰਪੋਰਟ ਤੇ ਇਹ ਜਹਾਜ਼ ਕੱਲ ਸਵੇਰੇ ਪਹੁੰਚੇਗਾ। ਅਮਰੀਕੀ ਫੌਜ ਦਾ ਇਹ ਸੀ ਸਤਾਰਾਂ ਜਹਾਜ਼ ਹੈ, ਇਸ ਦੇ ਵਿੱਚ ਦੋ ਸੌ ਪੰਜ ਭਾਰਤੀਆਂ ਨੂੰ ਡਿਪੋਰਟ ਕੀਤਾ ਗਿਆ ਹੈ ਤੇ ਜ਼ਿਆਦਾਤਰ ਪੰਜਾਬ ਦੇ ਨਾਲ ਸੰਬੰਧਿਤ ਦੱਸੇ ਜਾ ਰਹੇ ਨੇ। ਯੂਐਸ ਦੇ ਵਿੱਚ ਗੈਰ ਕਾਨੂੰਨੀ ਪ੍ਰਵਾਸੀਆਂ ਦੇ ਖਿਲਾਫ ਲਗਾਤਾਰ ਅਮਰੀਕਾ ਦੇ ਵੱਲੋਂ ਐਕਸ਼ਨ ਲਿਆ ਜਾ ਰਿਹਾ ਹੈ, ਡੋਨਲਡ ਟਰੰਪ ਦੇ ਵੱਲੋਂ ਐਕਸ਼ਨ ਲਿਆ ਜਾ ਰਿਹਾ ਹੈ ਤੇ ਦੋ ਸੌ ਪੰਜ ਭਾਰਤੀਆਂ ਨਾਲ ਭਰਿਆ ਜਹਾਜ਼ ਭਾਰਤ ਪਹੁੰਚੇਗਾ। ਪੰਜਾਬ ਦੇ ਅੰਮ੍ਰਿਤਸਰ ਏਅਰਪੋਰਟ ਦੇ ਉੱਤੇ ਕੱਲ ਲੈਂਡ ਹੋਵੇਗਾ। ਇਹ ਫੌਜ ਦਾ ਜਹਾਜ਼ ਹੈ, ਸਪੈਸ਼ਲੀ ਯੂਐਸ ਆਰਮੀ ਇਹਨਾਂ ਭਾਰਤੀਆਂ ਨੂੰ ਲੈ ਕੇ ਪੰਜਾਬ ਆ ਰਹੀ ਹੈ। ਦੱਸ ਦਈਏ ਕਿ ਗੈਰ ਕਾਨੂੰਨੀ ਢੰਗ ਦੇ ਨਾਲ ਇਹ ਅਮਰੀਕਾ ਦੇ ਵਿੱਚ ਰਹਿ ਰਹੇ ਸੀ ਤੇ ਕਰੀਬ ਸਤਾਰਾਂ ਸੌ ਅਜਿਹੇ ਲੋਕਾਂ ਨੂੰ ਗ੍ਰਿਫਤਾਰ ਕੀਤਾ ਗਿਆ ਏ ਜੋ ਭਾਰਤ ਨਾਲ ਸੰਬੰਧਿਤ ਨੇ ਅਤੇ ਗੈਰ ਕਾਨੂੰਨੀ ਢੰਗ ਦੇ ਨਾਲ ਅਮਰੀਕਾ ਦੇ ਵਿੱਚ ਰਹਿ ਰਹੇ ਸੀ। ਇਹ ਵੀ ਦੱਸ ਦਈਏ ਕਿ ਅਠਾਰਾਂ ਹਜ਼ਾਰ ਦੇ ਕਰੀਬ ਗਿਣਤੀ ਹੈ ਜੋ ਗੈਰ ਕਾਨੂੰਨੀ ਢੰਗ ਨਾਲ ਅਮਰੀਕਾ ਦੇ ਵਿੱਚ ਰਹਿ ਰਹੇ ਨੇ। ਤੇ ਵਿਦੇਸ਼ ਮੰਤਰੀ ਜੈ ਸ਼ੰਕਰ ਦੇ ਵੱਲੋਂ ਇਹ ਕਿਹਾ ਗਿਆ ਕਿ ਅਸੀਂ ਗੈਰ ਕਾਨੂੰਨੀ ਢੰਗ ਨਾਲ ਰਹਿਣ ਵਾਲਿਆਂ ਦੀ ਹਮਾਇਤ ਨਹੀਂ ਕਰਦੇ। ਤਾਂ ਹੁਣ ਦੋ ਸੌ ਪੰਜ ਗੈਰ ਕਾਨੂੰਨੀ ਢੰਗ ਨਾਲ ਅਮਰੀਕਾ ਦੇ ਵਿੱਚ ਰਹਿਣ ਵਾਲੇ ਭਾਰਤੀ ਪ੍ਰਵਾਸੀਆਂ ਨੂੰ ਵਿਦੇਸ਼ ਭੇਜੇ ਵਿਦੇਸ਼ ਤੋਂ ਭਾਰਤ ਭੇਜਿਆ ਜਾ ਰਿਹਾ, ਯਾਨੀ ਕਿ ਅਮਰੀਕਾ ਤੋਂ ਭਾਰਤ ਭੇਜਿਆ ਜਾ ਰਿਹਾ ਹੈ।
ਇਸੇ ਖਬਰ ਤੇ ਹੋਰ ਅਪਡੇਟ ਦੇ ਲਈ ਮੇਰੇ ਸਹਿਯੋਗੀ ਨੀਰਜ ਕੁਮਾਰ ਦਿੱਲੀ ਤੋਂ ਫੋਨ ਲਾਈਨ ਤੇ ਮੌਜੂਦ ਨੇ। ਨੀਰਜ, ਵੱਡਾ ਐਕਸ਼ਨ ਕਿਹਾ ਜਾ ਸਕਦਾ ਇਸ ਨੂੰ ਅਮਰੀਕਾ ਦਾ, ਟਰੰਪ ਸਰਕਾਰ ਦਾ, ਕਿਉਂਕਿ ਜਿਸ ਢੰਗ ਦੇ ਨਾਲ ਦੋ ਸੌ ਪੰਜ ਭਾਰਤੀ ਜੋ ਗੈਰ ਕਾਨੂੰਨੀ ਢੰਗ ਨਾਲ ਅਮਰੀਕਾ ਦੇ ਵਿੱਚ ਰਹਿ ਰਹੇ ਸੀ, ਕੀ ਕੁਝ ਜਾਣਕਾਰੀ ਮਿਲ ਰਹੀ ਹੈ, ਕਦੋਂ ਤੱਕ ਪਹੁੰਚਣਗੇ, ਰਵਾਨਾ ਹੋ ਚੁੱਕਿਆ ਆਰਮੀ ਦਾ ਜਹਾਜ਼? ਨੀਰਜ
देखिए, सी सेवनटीन एयरक्राफ्ट है, मिलिट्री एयरक्राफ्ट है अमेरिका का, उसके जरिए दो सौ पाँच वैसे प्रवासी भारतीयों को भेजा जा रहा है जिनके पास दस्तावेज नहीं। और आपको याद होगा साल दो हज़ार तेईस चौबीस में ग्यारह सौ अवैध प्रवासी भारतीयों को अमेरिका ने लौटाया था और अठारह हज़ार ऐसे भारतीयों की पहचान ट्रंप प्रशासन ने की है जिनके पास दस्तावेज नहीं और उनको लौटाने की कार्रवाई धीरे धीरे ट्रंप प्रशासन की तरफ से की जाएगी। अब से कुछ घंटे पहले टेक्सास से ये विमान उड़ा है भारतीयों को लेकर और ट्रंप प्रशासन, जिस तरह से आपने देखा कि कनाडा और मैक्सिको पे पहले टैरिफ लाया ला, लादा गया इसलिए कि अवैध प्रवासी कनाडा और मैक्सिको के लिए घुसते थे, तो ट्रंप प्रशासन का रवैया इस मामले में सख्त। और अब से थोड़ी देर पहले अमेरिकी दूतावास की तरफ से जो भारत भारत में मौजूद है कि उनकी तरफ से साफ यह संकेत दिया गया कि ट्रंप प्रशासन की नीति अवैध प्रवासियों के मसले पे साफ है। हालांकि दो सौ पाँच भारतीयों के मसले पर अमेरिकी दूतावास की तरफ से कुछ आधिकारिक जानकारी नहीं दी गई है, लेकिन जो जानकारी आई है दो सौ पाँच भारतीयों को लेकर ये यूएस का एयरक्राफ्ट जो है वो आ रहा है भारत। और जाहिर सी बात है इसमें राजनयिक स्तर पर बातचीत के जरिए ही इनको लौटाया जा रहा होगा, लेकिन प्रधानमंत्री नरेंद्र मोदी का भी दौरा है, उससे पहले ये दो सौ पाँच भारतीयों को लौटाने की कार्रवाई। और पिछली बार जब विदेश मंत्री जयशंकर अमेरिका गए थे तब वहां के विदेश मंत्री से बातचीत में भी इस मसले पे चर्चा हुई थी और भारतीय विदेश मंत्री का साफ कहना था कि अठारह हज़ार भारतीयों का जो नंबर है उनके पास एक एक नंबर की जानकारी दी गई है, लेकिन उसमें कितने सही हैं ये वेरिफिकेशन का मसला है।
ਜੀ।
लेकिन जो जो दो सौ पाँच भारतीय लौटाए जा रहे हैं, जाहिर सी बात है अगर अमेरिका से ये प्लेन आ रहा है तो इसके लिए आधिकारिक तौर पे यहाँ बातचीत भी हुई होगी।
ਨੀਰਜ, ਜਿਹੜੀ ਜਾਣਕਾਰੀ ਮਿਲ ਰਹੀ ਹੈ ਕਿ ਸਤਾਰਾਂ ਸੌ ਅਜਿਹੇ ਹੋਰ ਗੈਰ ਕਾਨੂੰਨੀ ਭਾਰਤੀ ਜਿਹੜੇ ਰਹਿ ਰਹੇ ਸੀ ਅਮਰੀਕਾ ਦੇ ਵਿੱਚ, ਉਹਨਾਂ ਨੂੰ ਵੀ ਹਿਰਾਸਤ ਦੇ ਵਿੱਚ ਲਿਆ ਗਿਆ ਤੇ ਦੋ ਸੌ ਪੰਜ ਦੇ ਭਰਿਆ ਹੋਇਆ ਜਹਾਜ਼ ਜਿਹੜਾ ਦੋ ਸੌ ਪੰਜ ਭਾਰਤੀਆਂ ਨੂੰ ਡਿਪੋਰਟ ਕੀਤਾ ਜਾ ਰਿਹਾ ਹੈ, ਕੀ ਕੁਝ ਜਾਣਕਾਰੀ ਅਜਿਹੀ ਮਿਲ ਰਹੀ ਹੈ ਕਿ ਕਿਹੜੀਆਂ ਸਟੇਟਸ ਦੇ ਨਾਲ ਇਹ ਦੋ ਸੌ ਪੰਜ ਜੋ ਪਹਿਲੇ ਭਾਰਤੀ ਭੇਜੇ ਜਾ ਰਹੇ ਨੇ ਜੋ ਗੈਰ ਕਾਨੂੰਨੀ ਢੰਗ ਨਾਲ ਰਹਿ ਰਹੇ ਸੀ, ਕਿਸ ਕਿਸ ਸਟੇਟ ਦੇ ਨਾਲ ਸੰਬੰਧਿਤ ਨੇ, ਕੀ ਕੁਝ ਅਜਿਹੀ ਜਾਣਕਾਰੀ? ਨੀਰਜ ਸਿੰਘ ਮੇਰੇ ਸਹਿਯੋਗੀ ਦਿੱਲੀ ਤੋਂ ਫੋਨ ਲਾਈਨ ਤੇ ਮੌਜੂਦ ਸੀ, ਜਾਣਕਾਰੀ ਦੇ ਰਹੇ ਸੀ। ਦੱਸ ਦਈਏ ਕਿ ਯੂਐਸ ਦੇ ਵੱਲੋਂ ਦੋ ਸੌ ਪੰਜ ਗੈਰ ਕਾਨੂੰਨੀ ਢੰਗ ਨਾਲ ਅਮਰੀਕਾ ਦੇ ਵਿੱਚ ਰਹਿ ਰਹੇ ਭਾਰਤੀਆਂ ਨੂੰ ਵਾਪਸ ਭੇਜਿਆ ਜਾ ਰਿਹਾ ਹੈ ਤੇ ਇਹ ਗਿਣਤੀ ਵੱਧ ਵੀ ਸਕਦੀ ਹੈ, ਕਿਉਂਕਿ ਸਤਾਰਾਂ ਸੌ ਅਜਿਹੇ ਗੈਰ ਕਾਨੂੰਨੀ ਢੰਗ ਨਾਲ ਅਮਰੀਕਾ ਦੇ ਵਿੱਚ ਰਹਿ ਰਹੇ ਭਾਰਤੀਆਂ ਨੂੰ ਹਿਰਾਸਤ ਦੇ ਵਿੱਚ ਪਹਿਲਾਂ ਹੀ ਲਿਆ ਗਿਆ ਹੈ। ਦੱਸ ਦਈਏ ਕਿ ਸਤਾਰਾਂ ਸੌ ਕੁੱਲ ਗਿਣਤੀ ਹੈ ਜਿਨ੍ਹਾਂ ਨੂੰ ਹਿਰਾਸਤ ਦੇ ਵਿੱਚ ਲਿਆ ਗਿਆ ਹੈ ਤੇ ਦੋ ਸੌ ਪੰਜ ਅਜਿਹੇ ਭਾਰਤੀ ਨੇ ਜਿਨ੍ਹਾਂ ਨੂੰ ਵਾਪਸ ਭੇਜਿਆ ਜਾ ਰਿਹਾ ਹੈ, ਡਿਪੋਰਟ ਕਰ ਦਿੱਤਾ ਗਿਆ, ਜਹਾਜ਼ ਰਵਾਨਾ ਹੋ ਗਿਆ। ਇਸੇ ਖਬਰ ਤੇ ਹੋਰ ਅਪਡੇਟ ਦੇ ਲਈ ਮੇਰੇ ਸਹਿਯੋਗੀ ਰਾਜੀਵ ਸ਼ਰਮਾ ਅੰਮ੍ਰਿਤਸਰ ਤੋਂ ਲਾਈਵ ਜੁੜੇ ਨੇ। ਰਾਜੀਵ, ਜਿਸ ਢੰਗ ਦੀ ਜਾਣਕਾਰੀ ਮਿਲ ਰਹੀ ਹੈ ਕਿ ਦੋ ਸੌ ਪੰਜ ਭਾਰਤੀਆਂ ਦੇ ਨਾਲ ਭਰਿਆ ਹੋਇਆ ਜਹਾਜ਼ ਅੰਮ੍ਰਿਤਸਰ ਦੇ ਏਅਰਪੋਰਟ ਤੇ ਲੈਂਡ ਕਰੇਗਾ, ਤਾਂ ਆਪਣੇ ਆਪ ਦੇ ਵਿੱਚ ਬਹੁਤ ਵੱਡੀ ਖਬਰ, ਕਿਉਂਕਿ ਇਹ ਜੋ ਪੰਜਾਬ ਦੇ ਅੰਮ੍ਰਿਤਸਰ ਦੇ ਵਿੱਚ ਲੈਂਡ ਹੋ ਰਿਹਾ ਹੈ, ਯੂ ਐਸ ਆਰਮੀ ਦਾ ਜਹਾਜ਼ ਦੱਸਿਆ ਜਾ ਰਿਹਾ ਹੈ। ਕੀ ਕੁਝ ਜਾਣਕਾਰੀ ਤੁਹਾਡੇ ਕੋਲ, ਕਿੰਨੇ ਵਜੇ ਇਹ ਜਹਾਜ਼ ਪਹੁੰਚੇਗਾ, ਕੀ ਜ਼ਿਆਦਾਤਰ ਲੋਕ ਪੰਜਾਬ ਦੇ ਨਾਲ ਸੰਬੰਧਿਤ ਨੇ? ਰਾਜੀਵ।
ਅ, ਬਿਲਕੁਲ, ਜੋ ਜਾਣਕਾਰੀ ਮਿਲ ਰਹੀ ਹੈ ਸੂਤਰਾਂ ਦੇ ਹਵਾਲੇ ਤੋਂ ਕਿ ਦੋ ਸੌ ਪੰਜ ਕੁੱਲ ਭਾਰਤੀ ਨੇ ਜਿਨ੍ਹਾਂ ਨੂੰ ਕਿ ਅਮਰੀਕਾ ਦੇ ਵੱਖ-ਵੱਖ ਥਾਵਾਂ ਤੋਂ ਜੋ ਹੈ ਅ, ਉੱਥੋਂ ਦੀ ਜਿਹੜੀ ਆਰਮੀ ਹੈ ਉਹਨਾਂ ਵੱਲੋਂ ਪਹਿਲਾਂ ਉਹਨਾਂ ਨੂੰ ਵੈਰੀਫਾਈ ਕੀਤਾ ਗਿਆ ਕਿ ਉਹ ਨਜਾਇਜ਼ ਤਰੀਕੇ ਦੇ ਨਾਲ ਅਮਰੀਕਾ ਦੇ ਵਿੱਚ ਰਹਿ ਰਹੇ ਸਨ, ਕਿਉਂਕਿ ਦੋ ਤਿੰਨ ਚੀਜ਼ਾਂ ਨੇ। ਜੇਕਰ ਅਸੀਂ ਪਿਛਲੇ ਅ, ਦਿਨਾਂ ਦਾ ਜ਼ਿਕਰ ਕਰਦੇ ਹਾਂ, ਜਦੋਂ ਤੋਂ ਅ, ਜਿਹੜੇ ਡੋਨਲਡ ਟਰੰਪ ਨੇ ਰਾਸ਼ਟਰਪਤੀ ਬਣਦੇ ਨੇ ਅਮਰੀਕਾ ਦੇ, ਉਸ ਤੋਂ ਬਾਅਦ ਇਹ ਵੀ ਜਾਣਕਾਰੀਆਂ ਆਈਆਂ ਸੀ ਕਿ ਅਮਰੀਕਾ ਦੇ ਅ, ਕਈ ਗੁਰੂ ਘਰਾਂ ਦੇ ਵਿੱਚ ਕੁਝ ਲੋਕ ਜਿਹੜੇ ਰਹਿ ਰਹੇ ਨੇ, ਉਹਨਾਂ ਨੂੰ ਲੈ ਕੇ ਵੀ ਪੁੱਛ ਪੜਤਾਲ ਕੀਤੀ ਜਾ ਰਹੀ ਹੈ। ਹਾਲਾਂਕਿ ਬਾਅਦ ਦੇ ਵਿੱਚ ਅ, ਉੱਥੋਂ ਦੀ ਸਰਕਾਰ ਨੇ ਇਹ ਗੱਲ ਜ਼ਰੂਰ ਕਹੀ ਕਿ ਕਿਸੇ ਵੀ ਗੁਰੂ ਘਰ ਦੇ ਵਿੱਚ ਕਿਸੇ ਤਰ੍ਹਾਂ ਦੀ ਕੋਈ ਛਾਪੇਮਾਰੀ ਜਾਂ ਅ, ਕੋਈ ਤਲਾਸ਼ੀ ਅਭਿਆਨ ਨਹੀਂ ਚਲਾਇਆ ਗਿਆ, ਪਰ ਜਿਹੜੇ ਲੋਕ ਨਜਾਇਜ਼ ਤਰੀਕੇ ਦੇ ਨਾਲ ਰਹਿ ਰਹੇ ਸੀ ਉਹਨਾਂ ਨੂੰ ਵੈਰੀਫਾਈ ਜ਼ਰੂਰ ਕੀਤਾ ਗਿਆ। ਤਾਂ ਹੁਣ ਜਿਹੜੀ ਵੱਡੀ ਜਾਣਕਾਰੀ ਮਿਲ ਰਹੀ ਹੈ ਕਿ ਜਿਹੜੀ ਯੂ ਐਸ ਮਿਲਟਰੀ ਦੀ ਫਲਾਈਟ ਹੈ ਉਹ ਇਸ ਵੇਲੇ ਉਡਾਨ ਭਰ ਚੁੱਕੀ ਹੈ ਅਮਰੀਕਾ ਤੋਂ ਔਰ ਕੱਲ ਸਵੇਰੇ ਉਸਨੇ ਅੰਮ੍ਰਿਤਸਰ ਦੇ ਸ੍ਰੀ ਗੁਰੂ ਰਾਮਦਾਸ ਅੰਤਰਰਾਸ਼ਟਰੀ ਹਵਾਈ ਅੱਡੇ ਤੇ ਪਹੁੰਚਣਾ ਹੈ। ਤਾਂ ਇਸ ਦੇ ਵਿੱਚ ਕੁੱਲ ਦੋ ਸੌ ਪੰਜ ਭਾਰਤੀ ਨੇ, ਉਹਨਾਂ ਦੇ ਵਿੱਚ ਹੁਣ ਕਿੰਨੇ ਪੰਜਾਬ ਦੇ ਨਾਲ ਸੰਬੰਧ ਰੱਖਦੇ ਨੇ ਜਾਂ ਫਿਰ ਹੋਰ ਜਿਹੜੇ ਗਵਾਂਢੀ ਸੂਬੇ ਨੇ ਉਹਨਾਂ ਦੇ ਨਾਲ ਜਾਂ ਭਾਰਤ ਦੇ ਹੋਰ ਕਿਹੜੇ-ਕਿਹੜੇ ਸੂਬੇ ਦੇ ਨਾਲ ਸੰਬੰਧਿਤ ਇਹ ਲੋਕ ਹੋਣਗੇ, ਪਰ ਕਿਉਂਕਿ ਫਲਾਈਟ ਜਿਹੜੀ ਹੈ ਉਹ ਅਮਰੀਕਾ ਤੋਂ ਸਿੱਧੀ ਅੰਮ੍ਰਿਤਸਰ ਪਹੁੰਚ ਰਹੀ ਹੈ ਔਰ ਅੰਮ੍ਰਿਤਸਰ ਇੱਕ ਹੋਰ ਸਭ ਤੋਂ ਵੱਡੀ ਗੱਲ ਕਿ ਇਹ ਜਿਹੜੀ ਯੂ ਐਸ ਮਿਲਟਰੀ ਦੀ ਫਲਾਈਟ ਹੋਣ ਕਰਕੇ ਜਿਹੜਾ ਏਅਰ ਫੋਰਸ ਦਾ ਏਅਰ ਬੇਸ ਹੈ ਉੱਥੇ ਜ਼ਿਆਦਾ ਸੰਭਾਵਨਾਵਾਂ ਨੇ ਕਿ ਇਹ ਜਿਹੜੀ ਫਲਾਈਟ ਹੈ ਉੱਥੇ ਲੈਂਡ ਕੀਤੀ ਜਾ ਸਕਦੀ, ਕਿਉਂਕਿ ਇਹ ਕਿਸੇ ਏਅਰਲਾਈਨਸ ਦੀ ਫਲਾਈਟ ਨਹੀਂ ਹੈ, ਬਲਕਿ ਉੱਥੋਂ ਦੀ ਜਿਹੜੀ ਆਰਮੀ ਹੈ ਯੂ ਐਸ ਦੀ, ਉਹਨਾਂ ਦਾ ਇੱਕ ਅ, ਜਿਹੜਾ ਪਲੇਨ ਹੈ ਉਹ ਖਾਸ ਤੌਰ ਤੇ ਇਹਨਾਂ ਸਾਰੇ ਭਾਰਤੀਆਂ ਨੂੰ ਲੈ ਕੇ ਜੋ ਹੈ ਭਾਰਤ ਪਹੁੰਚ ਰਿਹਾ ਔਰ ਭਾਰਤ ਦੇ ਅੰਮ੍ਰਿਤਸਰ ਦੇ ਵਿੱਚ ਲੈਂਡ ਕਰਨਾ ਇਹ ਆਪਣੇ ਆਪ ਦੇ ਵਿੱਚ ਇੱਕ ਅਸੀਂ ਕਹਿ ਸਕਦੇ ਕਿ ਵੱਡੀ ਖਬਰ ਵੀ ਹੈ ਔਰ ਹੈਰਾਨ ਵੀ ਕਰਦਾ ਕਿ
ਬਿਲਕੁਲ ਰਾਜੀਵ, ਇਸੇ ਦੇ ਵਿਚਾਲੇ ਕੋਈ ਐਡਮਿਨਿਸਟ੍ਰੇਸ਼ਨ ਦੇ ਨਾਲ ਗੱਲ ਹੋ ਸਕੀ ਹੈ? ਕੋਈ ਅੰਮ੍ਰਿਤਸਰ ਦੇ ਜਿਹੜੇ ਪ੍ਰਸ਼ਾਸਨਿਕ ਅਧਿਕਾਰੀ ਨੇ ਉਹਨਾਂ ਕੋਲ ਕੋਈ ਜਾਣਕਾਰੀ ਇਸ ਸੰਬੰਧੀ ਆਈ ਹੈ ਹੁਣ ਤੱਕ?
ਆ ਦੇਖੋ, ਜਿੱਥੋਂ ਤੱਕ ਪ੍ਰਸ਼ਾਸਨ ਦਾ ਸਵਾਲ ਹੈ ਤਾਂ ਹਾਲੇ ਤੱਕ ਕਿਸੇ ਵੀ ਪ੍ਰਸ਼ਾਸਨਿਕ ਅਧਿਕਾਰੀ ਨੇ ਅਧਿਕਾਰਕ ਤੌਰ ਤੇ ਇਸ ਬਾਰੇ ਜਾਣਕਾਰੀ ਨਹੀਂ ਦਿੱਤੀ, ਪਰ ਜਿਹੜੇ ਇੰਟੈਲੀਜੈਂਸ ਦੇ ਸੂਤਰ ਨੇ ਜਾਂ ਜਿਨ੍ਹਾਂ ਨੂੰ, ਕਿਉਂਕਿ ਪਹਿਲਾਂ ਤੋਂ ਜਾਣਕਾਰੀ, ਜੇਕਰ ਕੋਈ ਵੀ ਫਲਾਈਟ ਏਅਰਪੋਰਟ ਤੇ ਪਹੁੰਚਣੀ ਹੈ ਤਾਂ ਉਸ ਦੀ ਪਹਿਲਾਂ ਤੋਂ ਜਾਣਕਾਰੀ ਦਿੱਤੀ ਜਾਂਦੀ ਹੈ। ਔਰ ਜਿਸ ਤਰ੍ਹਾਂ ਮੈਂ ਦੱਸਿਆ ਕਿ ਇਹ ਆਮ ਫਲਾਈਟ ਨਹੀਂ ਹੈ, ਬਲਕਿ ਯੂ ਐਸ ਮਿਲਟਰੀ ਦਾ ਜਿਹੜਾ ਜਹਾਜ਼ ਹੈ ਉਹ ਆ ਰਿਹਾ, ਤਾਂ ਲਾਜ਼ਮੀ ਤੌਰ ਤੇ ਇਸ ਦੀ ਜਾਣਕਾਰੀ ਜਿਹੜੀ ਹੈ ਉਹ ਏਅਰਪੋਰਟ ਅਥਾਰਟੀ ਜਾਂ ਹੋਰ ਜਿਹੜੀਆਂ ਸੁਰੱਖਿਆ ਏਜੰਸੀਆਂ ਨੇ ਉਹਨਾਂ ਨੂੰ ਇਸ ਬਾਰੇ ਜਾਣਕਾਰੀ ਦਿੱਤੀ ਜਾਂਦੀ ਹੈ। ਔਰ ਜਿਹੜੀਆਂ ਅਮਰੀਕਾ ਤੋਂ ਖਬਰਾਂ ਜਿਹੜੀਆਂ ਨੇ ਸੋਰਸ ਦੇ ਹਵਾਲੇ ਤੋਂ ਆ ਰਹੀਆਂ ਨੇ, ਉਸ ਦੇ ਵਿੱਚ ਵੀ ਇਹੀ ਜ਼ਿਕਰ ਕੀਤਾ ਜਾ ਰਿਹਾ ਕਿ ਪੰਜਾਬ ਦੇ ਅੰਮ੍ਰਿਤਸਰ ਦੇ ਵਿੱਚ ਇਹ ਜਿਹੜੀ ਫਲਾਈਟ ਹੈ ਉਹ ਲੈਂਡ ਕਰੇਗੀ, ਜਿਸ ਦੇ ਵਿੱਚ ਦੋ ਸੌ ਪੰਜ ਭਾਰਤੀ ਨੇ। ਹਾਲਾਂਕਿ ਇਹ ਪਹਿਲੀ ਫਲਾਈਟ ਹੈ ਤਾਂ ਇਸ ਕਰਕੇ ਹਰ ਕਿਸੇ ਦੀ ਇਸ ਦੇ ਉੱਤੇ ਨਜ਼ਰ ਵੀ ਟਿਕੀ ਹੈ। ਪਰ ਨਾਲ ਦੀ ਨਾਲ ਇੱਕ ਇਹ ਵੀ ਸਵਾਲ ਹੁਣ ਪੈਦਾ ਹੋ ਰਿਹਾ ਕਿ ਜਿਹੜੀ ਇੱਕ ਫਲਾਈਟ ਦੋ ਸੌ ਪੰਜ ਭਾਰਤੀ ਨਾਗਰਿਕਾਂ ਨੂੰ ਲੈ ਕੇ ਵਾਪਸ ਆ ਰਹੀ ਹੈ, ਤਾਂ ਕੀ ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਵੀ ਐਸੀਆਂ ਜਿਹੜੀਆਂ ਫਲਾਈਟਸ ਜਾਂ ਉੱਥੇ ਜਿਹੜੇ ਲੋਕ ਰਹਿ ਰਹੇ ਨੇ, ਕਿਉਂਕਿ ਜਿਹੜੀ ਗਿਣਤੀ ਜਾਂ ਅੰਕੜਾ ਦੱਸਿਆ ਜਾ ਰਿਹਾ ਕਿ ਉਹ ਬਹੁਤ ਜ਼ਿਆਦਾ ਹੈ, ਤਾਂ ਜੇਕਰ ਲਗਾਤਾਰ ਅਜਿਹੀਆਂ ਫਲਾਈਟਾਂ ਭਾਰਤ ਦੇ ਹੋਰ ਹਵਾਈ ਅੱਡਿਆਂ ਤੇ ਆਉਂਦੀਆਂ ਨੇ ਤਾਂ ਭਾਰਤ ਦੇ ਲਈ ਇੱਕ, ਉਹਨਾਂ ਲੋਕਾਂ ਦੇ ਲਈ ਖਾਸ ਤੌਰ ਤੇ ਇੱਕ ਅਸੀਂ ਕਹਿ ਸਕਦੇ ਮੰਦਭਾਗੀ ਖਬਰ ਵੀ ਹੈ ਔਰ ਨਿਰਾਸ਼ ਕਰਨ ਵਾਲੀ ਵੀ ਹੈ, ਜਿਹੜੇ ਕਿ ਆਪਣਾ ਭਵਿੱਖ ਨੂੰ ਇੱਕ ਨਜ਼ਰੀਏ ਦੇ ਨਾਲ ਉੱਥੇ ਜਾਂਦੇ ਨੇ ਕਿ ਇੱਕ ਸੁਨਹਿਰਾ ਭਵਿੱਖ ਬਣਾਇਆ ਜਾਏਗਾ ਵਿਦੇਸ਼ ਦੇ ਵਿੱਚ ਜਾ ਕੇ।
ਬਿਲਕੁਲ ਬਿਲਕੁਲ ਰਾਜੀਵ, ਫਿਲਹਾਲ ਦੇ ਲਈ ਸ਼ੁਕਰੀਆ, ਕਿਉਂਕਿ ਸੁਨਹਿਰੇ ਭਵਿੱਖ ਦੇ ਲਈ ਪੰਜਾਬ ਤੋਂ, ਭਾਰਤ ਤੋਂ ਬਹੁਤ ਸਾਰੇ ਲੋਕ ਜਾਇਜ਼ ਨਜਾਇਜ਼ ਢੰਗ ਦੇ ਨਾਲ ਅਮਰੀਕਾ ਗਏ, ਗੈਰ ਕਾਨੂੰਨੀ ਢੰਗ ਦੇ ਨਾਲ ਗਏ, ਪੱਚੀ ਪੱਚੀ ਤੀਹ ਤੀਹ ਪੈਂਤੀ ਪੈਂਤੀ ਲੱਖ ਰੁਪਇਆ ਲਾ ਕੇ ਗਏ, ਡੰਕੀ ਰੂਟ ਜਿਸ ਨੂੰ ਕਿਹਾ ਜਾਂਦਾ ਹੈ।
ਔਰ ਪੰਜਾਬ।
ਤਾਂ ਉਸ ਤੋਂ ਬਾਅਦ ਹੁਣ ਟਰੰਪ ਦੇ ਵੱਲੋਂ ਵਾਪਸ ਭੇਜਿਆ ਜਾ ਰਿਹਾ ਹੈ ਤੇ ਇਸ ਵੇਲੇ ਇਮੀਗ੍ਰੇਸ਼ਨ ਐਕਸਪਰਟ ਵਿਨੇ ਹਰੀ ਸਾਡੇ ਨਾਲ ਫੋਨ ਲਾਈਨ ਤੇ ਮੌਜੂਦ ਨੇ। ਵਿਨੇ ਹਰੀ ਜੀ, ਸਵਾਗਤ ਹੈ ਨਿਊਜ਼ ਅਠਾਰਾਂ ਤੇ ਤੁਹਾਡਾ। ਨਾਲ ਹੀ ਸਵਾਲ ਵੀ ਹੈ, ਜਿਸ ਢੰਗ ਦੇ ਨਾਲ ਟਰੰਪ ਦੇ ਵੱਲੋਂ ਵਾਪਸ ਭੇਜਿਆ ਜਾ ਰਿਹਾ ਹੈ ਗੈਰ ਕਾਨੂੰਨੀ ਢੰਗ ਦੇ ਨਾਲ ਜਿਹੜੇ ਭਾਰਤੀ ਰਹਿ ਰਹੇ ਸੀ, ਪੰਜਾਬੀ ਵੀ ਬਹੁਤ ਸੀ, ਕਿੱਡਾ ਵੱਡਾ ਨੁਕਸਾਨ ਜੇਕਰ ਪੰਜਾਬ ਦੇ ਨਜ਼ਰੀਏ ਤੋਂ, ਭਾਰਤ ਦੇ ਨਜ਼ਰੀਏ ਤੋਂ ਤੁਸੀਂ ਦੇਖਦੇ ਹੋ?
ਜੀ ਜੀ ਸਵਾਗਤ ਹੈ ਜੀ, ਸਵਾਗਤ। Thank you sir. ਦੇਖੋ, ਇਹ ਬੱਚੇ ਬਾਰਡਰ ਕ੍ਰਾਸ ਕਰਕੇ ਜਿਹੜੇ ਗਏ ਆ ਜੀ, ਉਹ ਲੋਕ ਵਾਪਸ ਆ ਰਹੇ ਆ।
ਜੀ
ਇਹ ਜਿਹੜਾ ਇਲੀਗਲ ਮਾਈਗ੍ਰੇਸ਼ਨ ਦਾ ਕੰਮ ਚੱਲਦਾ ਜੀ, ਇਹ ਦੋ ਸੌ ਪੰਜ ਕੁ ਜਣੇ ਵਾਪਸ ਆ ਰਹੇ ਆ। ਅੱਜ ਸੁਣਿਆ ਪੰਜ ਹਜ਼ਾਰ ਇਕੱਠਾ ਕੀਤਾ ਹੋਇਆ ਉੱਥੇ ਉਹਨਾਂ ਨੇ, ਦੋ ਸੌ ਬੰਦਾ ਤੁਰਿਆ ਜੀ, ਜਹਾਜ਼ 'ਚ ਚੜਿਆ, ਸਵਾਗਤ ਹੋ ਜਾਊਗਾ ਇਹਨਾਂ ਦਾ ਸ਼ਾਮ ਤੱਕ ਲੱਗਦਾ ਜੀ।
ਜੀ ਵਿਨੇ ਹਰੀ ਜੀ, ਜੇਕਰ ਅਸੀਂ ਆਰਥਿਕ ਤੌਰ ਤੇ ਦੇਖੀਏ ਤਾਂ ਕੀ ਲੱਗਦਾ ਹੈ ਕਿ ਡੰਕੀ ਰੂਟ ਦੇ ਰਾਹੀਂ ਜਿਹੜੇ ਲੋਕ ਜਾਂਦੇ ਨੇ, ਕਿਉਂਕਿ ਤੁਸੀਂ ਇਸ ਦੇ ਨਾਲ ਸੰਬੰਧਿਤ ਹੋ, ਇਸ ਕਿੱਤੇ ਦੇ ਨਾਲ, ਇਸ ਪ੍ਰੋਫੈਸ਼ਨ ਦੇ ਨਾਲ, ਤਾਂ ਕੀ ਜਾਣਕਾਰੀ ਹੈ, ਤੀਹ ਪੈਂਤੀ ਲੱਖ ਤੱਕ ਇਹ ਜਿਹੜਾ ਡੰਕੀ ਰੂਟ ਹੈ ਇਸ ਦੇ ਰਾਹੀਂ ਲੋਕ ਪੈਸੇ ਖਰਚ ਕੇ ਜਾਂਦੇ ਨੇ ਗੈਰ ਕਾਨੂੰਨੀ ਢੰਗ ਨਾਲ?
ਹਾਂਜੀ ਭਾਜੀ, ਪੱਟਾਂ ਪੱਟਾਂ ਤੇ ਹੱਥ ਮਾਰ ਕੇ ਜਾਂਦੇ ਆ। ਆਲਾ ਦਸ ਆ ਗਿਆ ਬੰਦਾ, ਜਿਹਨੂੰ ਅਸੀਂ ਕਹਿੰਦੇ ਆ ਨਾ ਆਈਲੈਟ ਕਰਕੇ ਚਲੇ ਜਾ, ਤਿਆਰੀ ਕਰ ਲੈ ਇੰਟਰਵਿਊ ਦੀ, ਉਹ ਕਹਿੰਦਾ ਨਹੀਂ, ਡੰਕੀ ਨਾਲ ਜਾਊਂਗਾ ਜੀ।
ਜੀ
ਪਿੰਡਾਂ ਦੇ ਪਿੰਡ ਖਾਲੀ ਹੋਏ ਪਏ ਆ।
ਹੂੰ
ਲੋਕਾਂ ਨੂੰ ਸਮਝਣਾ ਪਏਗਾ, ਇਹ ਡੋਨਲਡ ਟਰੰਪ ਹੈ, ਇਹਨੇ ਜੋ ਕਹਿਤਾ ਨਾ ਜੀ, ਇਹਨੇ ਕਰਨਾ। ਇਹ ਸ਼ਕਤੀਸ਼ਾਲੀ ਆਦਮੀ ਹੈ ਦੁਨੀਆ ਦਾ।
ਜੀ।
ਇਹ ਜਿੰਨੇ ਲੋਕ ਜਾ ਰਹੇ ਆ, ਉਹਨਾਂ ਨੂੰ ਸਮਝਣਾ ਪੈਣਾ, ਤੁਸੀਂ ਇੱਥੋਂ ਵੇਚ ਵੱਟ ਕੇ ਆਪਦਾ ਸਾਰਾ ਕੁਝ ਚਲੇ ਗਏ ਹੋ, ਹੁਣ ਅੱਗੇ ਕੁਝ ਨਹੀਂ ਬਣਨਾ ਤੁਹਾਡਾ। ਲੋਕਾਂ ਨੂੰ ਲੀਗਲ ਤਰੀਕੇ ਨਾਲ ਜਾਣਾ ਪੈਣਾ, ਇਲੀਗਲ ਤਰੀਕਿਆਂ ਨਾਲ ਜਾਓਗੇ ਤਾਂ ਇਹਦਾ ਹਾਲਾਤ ਖਰਾਬ ਹੋਣੇ ਆ ਜੀ ਆਉਣ ਵਾਲੇ ਟਾਈਮ 'ਚ।
ਵਿਨੈ ਹਰੀ ਜੀ, ਜਿਹੜਾ ਕੋਈ ਤੀਹ ਪੈਂਤੀ ਲੱਖ ਰੁਪਏ ਲਾ ਕੇ ਗਿਆ ਏ ਤੇ ਹੁਣ ਉਹ ਵਾਪਸ ਆ ਰਿਹਾ ਹੈ, ਕਿਉਂਕਿ ਕਮਾਈ ਵੀ ਗਈ ਹੈ ਤੇ ਵਾਪਸ ਵੀ ਆਉਣਾ ਪੈ ਗਿਆ, ਕੁਝ ਕਮਾਇਆ ਵੀ ਨਹੀਂ ਜਿੰਨੇ ਸਾਲ ਉੱਥੇ ਰਹੇ ਹੋਣੇ।
ਹਾਂਜੀ ਹਾਂਜੀ ਦੇਖੋ ਜੀ, ਪੈਸੇ ਜਿਹਦੇ ਲੱਗੇ ਆ ਜੀ, ਹੁਣ ਕੀ ਕਰ ਸਕਦਾ। ਪੰਜਾਬ 'ਚੋਂ ਲੋਕਾਂ ਨੂੰ ਬਥੇਰਾ ਜਾਗਰੂਕ ਕਰਦੀ ਹੈ ਸਰਕਾਰ ਵੀ, ਅਸੀਂ ਲੋਕ ਵੀ ਮੁਹਿੰਮ ਚਲਾਉਂਦੇ ਹਾਂ ਕਿ ਲੀਗਲ ਤਰੀਕਿਆਂ ਨਾਲ ਜਾਣ।
ਹੂੰ ਹੂੰ
ਹੁਣ ਜਦੋਂ ਅਨਪੜ੍ਹ ਆਦਮੀ ਹੈ, ਉਹਨੂੰ ਕੋਈ ਸਮਝਾਉਣ ਵਾਲਾ ਕੋਈ ਨਹੀਂ, ਉਹ ਦੇਖੋ ਦੇਖੀ ਲੋਕਾਂ ਦੀ ਚੁੱਕ ਚ ਆ ਕੇ ਜੀ ਫਿਰ ਦੋ ਨੰਬਰ ਦੇ ਚਲੇ ਜਾਂਦਾ ਜੀ।
ਹੂੰ
ਨਹੀਂ ਜਾਣਾ ਚਾਹੀਦਾ ਜੀ।
ਹੂੰ
ਹੁਣ ਪੈਂਤੀ ਲੱਖ ਰੁਪਈਆ ਵੀ ਰੋੜ ਗਿਆ।
ਪਰ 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 ਜੇਕਰ ਗੱਲ ਕੀਤੀ ਜਾਵੇ, ਤੁਸੀਂ ਠੀਕ ਹੈ ਲੀਗਲ ਢੰਗ ਨਾਲ ਭੇਜਦੇ ਹੋ, ਪਰ ਤੁਹਾਡੇ ਸਾਥੀ, ਤੁਹਾਡੇ ਪ੍ਰੋਫੈਸ਼ਨ ਦੇ ਨਾਲ, ਤੁਹਾਡੇ ਕਿੱਤੇ ਦੇ ਨਾਲ ਜੁੜੇ ਹੋਏ ਲੋਕ ਅਜਿਹੇ ਵੀ ਨੇ ਜਿਹੜੇ ਗੈਰ ਕਾਨੂੰਨੀ ਢੰਗ ਨਾਲ ਭੇਜਦੇ ਨੇ, ਉਹ ਵੀ ਜਿਨ੍ਹਾਂ ਨੂੰ ਟਰੈਵਲ ਏਜੰਟ ਕਿਹਾ ਜਾਂਦਾ ਹੈ, ਉਹ ਕਹਿ ਸਕਦੇ ਨੇ ਕਿ ਨਹੀਂ ਭੇਜਣਾ, ਇਹ ਵੀ ਉਹਨਾਂ ਦਾ ਵੀ ਕਸੂਰ ਹੈ।
ਨਹੀਂ ਨਹੀਂ, ਦੇਖੋ ਸਾਡੇ ਸਾਡੇ ਕਿੱਤੇ ਨਾਲ ਰਿਲੇਟਡ ਕੋਈ ਬੰਦਾ ਨਹੀਂ ਹੈਗਾ ਜੀ। ਇਹ ਲੋਕ ਦੋ ਨੰਬਰ 'ਚ ਜਿੱਦਾਂ ਡਰੱਗਸ ਵਿਕਦੀ ਹੈ ਨਾ ਜੀ, ਚਿੱਟਾ ਵਿਕਦਾ ਸੀਗਾ, ਅਫੀਮ ਵਿਕਦੀ ਹੈ, ਗਲਤ ਸ਼ਰਾਬ ਵਿਕਦੀ, ਇਦਾਂ ਹੀ ਗਲਤ ਤਰੀਕਿਆਂ ਨਾਲ ਭੇਜਣ ਵਾਲੇ ਏਜੰਟ ਨੇ।
ਹੂੰ
ਇਹ ਟਰੈਵਲ ਏਜੰਟ ਨਹੀਂ ਹੈਗੇ, ਨਾ ਤਾਂ ਕਿਸੇ ਦਾ ਦਫ਼ਤਰ ਹੁੰਦਾ ਇਹਨਾਂ ਦਾ।
ਜੀ।
ਇਹਨਾਂ ਦਾ ਹਫ਼ਤੇ ਦਸ ਦਿਨ ਬਾਅਦ ਤਾਂ ਮੋਬਾਈਲ ਚੇਂਜ ਹੋ ਜਾਂਦਾ ਜੀ।
ਹੂੰ
ਇਹ ਜੰਗਲਾਂ 'ਚੋਂ ਲੈ ਕੇ ਜਾਂਦੇ ਨੇ। ਇਹਨਾਂ ਦਾ ਟਰੈਵਲ ਇੰਡਸਟਰੀ ਨਾਲ ਕੋਈ ਲੈਣਾ ਦੇਣਾ ਨਹੀਂ ਹੈਗਾ ਜੀ ਇਹਨਾਂ ਦਾ।
ਜੀ।
ਐਵੇਂ ਟਰੈਵਲ ਏਜੰਟਾਂ ਨੂੰ ਬਦਨਾਮ ਕੀਤਾ ਜਾਂਦਾ। ਟਰੈਵਲ ਏਜੰਟ ਤਾਂ ਲਾਇਸੈਂਸ ਲੈ ਕੇ ਬੈਠਾ ਜੀ, ਹੁਣ ਤਾਂ ਜਦੋਂ ਮਰਜ਼ੀ ਪੁਲਿਸ ਚੁੱਕ ਲੂਗੀ ਜੀ।
ਹੂੰ
ਹੁਣ ਇਹ ਦੋ ਸੌ ਪੰਜ ਬੰਦੇ ਆ ਰਹੇ ਆ, ਇਹਨਾਂ ਦੀ ਤਫਤੀਸ਼ ਕਰਾਊਗੀ ਸਰਕਾਰ, ਇਹਨਾਂ ਨੂੰ ਕਿੰਨੇ ਨੇ ਭੇਜਿਆ?
ਜੀ।
ਜਿਨ੍ਹਾਂ ਲੋਕਾਂ ਨੇ ਇਹਨਾਂ ਨੂੰ ਭੇਜਿਆ, ਉਹ ਕੋਈ ਟਰੈਵਲ ਏਜੰਟ ਨਹੀਂ ਹੈਗੇ ਜੀ, ਉਹ ਮਾਫੀਆ ਵਾ।
ਹੂੰ ਉਹ ਵੀ ਕਸੂਰਵਾਰ ਨੇ ਵਿਨੈ ਹਰੀ ਜੀ, ਇਹ ਮੰਨਦੇ ਹੋ?
ਜਿੱਦਾਂ ਲੋਕੀ ਚਿੱਟਾ ਵੇਚਦੇ ਨੇ, ਇਦਾਂ ਹੀ ਲੋਕੀ ਦੋ ਨੰਬਰ 'ਚ ਮਾਨਵ ਤਸਕਰੀ ਵੀ ਕਰਦੇ ਨੇ ਜੀ।
ਇਹ ਇਹ ਮੰਨਦੇ ਹੋ ਤੁਸੀਂ ਉਹ ਵੀ ਕਸੂਰਵਾਰ ਨੇ ਜਿਨ੍ਹਾਂ ਨੇ ਇਹਨਾਂ ਨੂੰ ਭੇਜਿਆ ਗਲਤ ਢੰਗ ਦੇ ਨਾਲ?
ਦੇਖੋ, ਇਹ ਦਿੱਲੀ ਤੋਂ ਚੱਲਦਾ ਜੀ ਇਹ ਸਾਰਾ ਮਾਫੀਆ, ਦਿੱਲੀ ਤੋਂ ਤਾਂ ਗੁਜਰਾਤ ਤੋਂ।
ਹੂੰ
ਜਦੋਂ ਬੰਦਾ ਇੱਥੋਂ ਪੰਜਾਬ ਚੋਂ ਦਿੰਦਾ ਨਾ ਜੀ, ਤਿੰਨ ਚਾਰ ਬੰਦੇ ਪਹਿਲਾਂ ਉਹਦੇ ਵਿੱਚ ਪੈ ਜਾਂਦੇ ਆ।
ਜੀ।
ਇਹ ਚਾਰਟਰਡ ਫਲਾਈਟਾਂ ਕਰਕੇ ਗਲਤ ਤਰੀਕਿਆਂ ਨਾਲ ਕੋਈ ਦੁਬਈ ਤੋਂ ਜਾਂਦਾ, ਕੋਈ ਇਸਤਾਨਬੁਲ ਤੋਂ ਜਾਂਦਾ। ਸਾਡੇ ਕੋਲ ਰੋਜ਼ ਲੋਕ ਪਹੁੰਚਦੇ ਪਏ ਆ ਆਲਰੇਡੀ, ਜਿਹੜੇ ਉੱਥੇ ਫੜੇ ਹੋਏ ਆ, ਜਿਨ੍ਹਾਂ ਦੇ ਮਾਂ ਪਿਓ ਉਹਨਾਂ ਦੇ ਆਂਦੇ ਆ ਜੀ, ਸਾਡਾ ਬੱਚਾ ਫੜਿਆ ਗਿਆ ਜੀ।
ਹੂੰ
ਇਹ ਪੰਜ ਹਜ਼ਾਰ ਬੰਦਾ ਉਹਨਾਂ ਨੇ ਇਕੱਠਾ ਕੀਤਾ ਹੋਇਆ ਜੀ, ਦੋ ਸੌ ਮੋੜਿਆ, ਬਾਕੀ ਦੇਖੋ ਜਲਦੀ ਮੋੜੂਗੇ ਬਾਕੀਆਂ ਨੂੰ।
ਤੁਹਾਡੇ ਤੁਹਾਡੇ ਕੋਲ, ਹਾਲਾਂਕਿ ਤੁਸੀਂ ਤਾਂ ਸਟੱਡੀ ਬੇਸ ਤੇ ਭੇਜਦੇ ਹੋ ਜਾਂ ਹੋਰ ਤਰੀਕਿਆਂ ਦੇ ਨਾਲ ਜੋ ਲੀਗਲ ਨੇ, ਪਰ ਤੁਹਾਡੇ ਕੋਲ ਵੀ ਅਜਿਹੇ ਲੋਕ ਆਉਂਦੇ ਨੇ ਜਿਹੜੇ ਕਹਿੰਦੇ ਨੇ ਕਿ ਡੰਕੀ ਰੂਟ ਨਾਲ ਭੇਜ ਦਿਓ?
ਹਰ ਰੋਜ਼ ਆ ਰਹੇ ਆ ਜੀ। ਜਿੱਦਣ ਦਾ ਜਿੱਦਣ ਦਾ ਟਰੰਪ ਸਾਹਿਬ ਨੇ ਆ ਸਿੰਘਾਸਨ ਸਾਂਭਿਆ ਨਾ ਜੀ, ਤਰਲੋ ਮੱਛੀ ਹੋਏ ਦੇ, ਹਰ ਬੰਦਾ ਜਿਹਦਾ ਨਿਆਣਾ ਉੱਥੇ ਆ, ਉਹਨੂੰ ਘਬਰਾਹਟ ਪਈ ਹੋਈ ਵੀ ਹੁਣ ਨਿਆਣਾ ਵਾਪਸ ਆ ਜਾਣਾ।
ਜੀ।
ਤੇ ਪਿਛਲੇ ਦੋ ਤਿੰਨ ਦਿਨ ਤੋਂ ਤਾਂ ਇਹੋ ਜਿਹੇ ਲੋਕ ਆ ਰਹੇ ਜਿਹੜੇ ਕਹਿੰਦੇ ਸਾਡਾ ਨਿਆਣਾ ਫੜਿਆ ਗਿਆ ਜੀ ਉੱਥੇ।
ਹੂੰ ਉਹਨਾਂ ਨੂੰ ਲੱਗਦਾ ਕਿ ਤੁਸੀਂ ਉੱਥੇ ਕੁਝ ਕਰਕੇ ਉਹਨਾਂ ਨੂੰ ਲੀਗਲ ਢੰਗ ਨਾਲ ਚੇਂਜ ਕਰਾ ਸਕਦੇ ਹੋ ਜਾਂ ਕੁਝ ਕਰ ਸਕਦੇ ਹੋ।
ਇਹ ਛਾਪੇ ਵੱਜਦੇ ਪਏ ਜੀ ਉੱਥੇ ਹੁਣ। ਸਰ, ਵੀਹ ਹਜ਼ਾਰ ਬੰਦਾ ਪਿਛਲੇ ਮਹੀਨੇ ਪਤਾ ਲੱਗਾ ਜੀ ਕੈਨੇਡਾ ਤੋਂ ਬਾਰਡਰ ਟੱਪ ਕੇ ਅਮਰੀਕਾ 'ਚ ਵੜ ਗਿਆ ਜੀ।
ਜੀ।
ਜਿਹੜਾ ਸਟੂਡੈਂਟ ਗਿਆ ਸੀ ਕੈਨੇਡਾ, ਉਹਨੂੰ ਵੀ ਲੋਕਾਂ ਨੇ ਚੁੱਕ ਕੇ ਉੱਥੋਂ ਦੋ ਨੰਬਰ ਦੇ ਵਿੱਚ ਅਮਰੀਕਾ 'ਚ ਵਾੜਤਾ ਜੀ।
ਹੂੰ
ਹੁਣ ਇਹ ਸਾਰੇ ਵਾਪਸ ਆਣੇ ਆ ਜੀ ਉੱਥੋਂ।
ਪਰ ਕੈਨੇਡਾ ਤੋਂ ਵੀ ਇਹ ਹੋ ਰਿਹਾ ਹੈ ਗੈਰ ਕਾਨੂੰਨੀ ਢੰਗ ਨਾਲ ਵੀ, ਕਾਨੂੰਨੀ ਢੰਗ ਨਾਲ ਵੀ, ਲੋਕ ਜਿਹੜੇ ਕੈਨੇਡਾ ਪਹੁੰਚ ਗਏ ਹੁਣ ਉਹ ਅਮਰੀਕਾ ਜਾਣਾ ਚਾਹੁੰਦੇ ਨੇ, ਇਹਦਾ ਕਾਰਨ ਕੀ ਹੈ?
ਕੈਨੇਡੀਅਨ ਸਰਕਾਰ ਨੇ ਕੈਨੇਡੀਅਨ ਸਰਕਾਰ ਨੇ ਨਾ ਜੀ ਆਹ ਦਸ ਦਿਨ ਪਹਿਲਾਂ ਇੱਕ ਅੰਕੜੇ ਦਿੱਤੇ ਆ ਵੀ ਵੀਹ ਹਜ਼ਾਰ ਭਾਰਤੀਏ ਜਿਹੜਾ ਸਟੂਡੈਂਟ ਵੀਜ਼ੇ ਤੇ ਪਿਛਲੇ ਸਾਲ ਕੈਨੇਡਾ ਗਿਆ, ਉਹ ਲਾਪਤਾ ਵਾ।
ਹੂੰ
ਵੀਹ ਹਜ਼ਾਰ ਪੰਜਾਬੀ ਜਿਹੜੇ ਲਾਪਤਾ ਨੇ, ਉਹ ਲਾਪਤਾ ਕਿੱਥੇ ਨੇ? ਉਹ ਅਮਰੀਕਾ ਵੜ ਗਏ ਜੀ ਸਾਰੇ।
ਜੀ।
ਹੁਣ ਉੱਥੇ ਫੜੇ ਜਾ ਰਹੇ ਨੇ, ਅਰੈਸਟਾਂ ਹੁੰਦੀਆਂ ਪਈਆਂ, ਹੁਣ ਦੁਨੀਆ ਵਾਪਸ ਆਊਗੀ ਜੀ।
ਹੂੰ ਚਲੋ, ਬਹੁਤ ਧੰਨਵਾਦ ਵਿਨੇ ਹਰੀ ਜੀ ਸਾਡੇ ਨਾਲ ਗੱਲਬਾਤ ਕਰਨ ਦੇ ਲਈ, ਜਾਣਕਾਰੀ ਦੇਣ ਦੇ ਲਈ। ਤਾਂ ਵੱਡੀ ਖਬਰ ਹੈ ਪੰਜਾਬੀਆਂ ਦੇ ਨਾਲ ਜੁੜੀ ਹੋਈ ਵੀ, ਭਾਰਤ ਦੇ ਨਾਲ ਜੁੜੀ ਹੋਈ ਵੀ, ਕਿ ਜਿਹੜੇ ਲੋਕ ਗੈਰ ਕਾਨੂੰਨੀ ਢੰਗ ਦੇ ਨਾਲ ਅਮਰੀਕਾ ਗਏ, ਚਾਹੇ ਉਹ ਕੈਨੇਡਾ ਦੇ ਥਰੂ ਗਏ, ਚਾਹੇ ਉਹ ਮੈਕਸੀਕੋ ਦੇ ਥਰੂ ਗਏ, ਚਾਹੇ ਉਹ ਕਿਸੇ ਵੀ ਬਾਰਡਰ ਟੱਪ ਕੇ ਗੈਰ ਕਾਨੂੰਨੀ ਢੰਗ ਦੇ ਨਾਲ ਡੰਕੀ ਰੂਟ ਦੇ ਰਾਹੀਂ ਤੀਹ ਤੀਹ, ਪੈਂਤੀ ਪੈਂਤੀ, ਚਾਲੀ ਚਾਲੀ ਲੱਖ ਰੁਪਇਆ ਲਾ ਕੇ ਗਏ, ਇਸ ਆਸ ਦੇ ਨਾਲ ਕਿ ਉੱਥੇ ਚੰਗਾ ਭਵਿੱਖ ਹੋਏਗਾ, ਉੱਥੇ ਚੰਗੀ ਜ਼ਿੰਦਗੀ ਹੋਏਗੀ, ਉੱਥੇ ਅਸੀਂ ਪੀਆਰ ਮਿਲੇਗੀ, ਗ੍ਰੀਨ ਕਾਰਡ ਹੋਲਡਰ ਬਣ ਜਾਂਗੇ ਤੇ ਚੰਗੀ ਜ਼ਿੰਦਗੀ ਹੋਏਗੀ। ਪਰ ਅਜਿਹਾ ਨਹੀਂ ਹੋਇਆ, ਕਿਉਂਕਿ ਟਰੰਪ ਪ੍ਰਸ਼ਾਸਨ ਦੇ ਵੱਲੋਂ ਲਗਾਤਾਰ ਸ਼ਿਕੰਜਾ ਕੱਸਿਆ ਜਾ ਰਿਹਾ ਹੈ ਗੈਰ ਕਾਨੂੰਨੀ ਭਾਰਤੀਆਂ ਦੇ ਖਿਲਾਫ, ਗੈਰ ਕਾਨੂੰਨੀ ਪ੍ਰਵਾਸੀਆਂ ਦੇ ਖਿਲਾਫ, ਉਹ ਕਿਸੇ ਵੀ ਦੇਸ਼ ਦੇ ਨਾਲ ਸੰਬੰਧਿਤ ਹੋਣ। ਪਰ ਸਤਾਰਾਂ ਸੌ ਅਜਿਹੇ ਭਾਰਤ ਦੇ ਨਾਲ ਸੰਬੰਧਿਤ ਲੋਕ ਉੱਥੇ ਹਿਰਾਸਤ ਦੇ ਵਿੱਚ ਲਏ ਗਏ ਨੇ ਜਿਹੜੇ ਗੈਰ ਕਾਨੂੰਨੀ ਢੰਗ ਦੇ ਨਾਲ ਅਮਰੀਕਾ ਦੇ ਵਿੱਚ ਰਹਿ ਰਹੇ ਸੀ, ਤੇ ਉਸ ਦੇ ਵਿੱਚੋਂ ਦੋ ਸੌ ਪੰਜ ਨੂੰ ਭੇਜਿਆ ਜਾ ਰਿਹਾ ਹੈ। ਯੂ ਐਸ ਆਰਮੀ ਦੇ ਜਹਾਜ਼ ਦੇ ਵਿੱਚ ਉਹਨਾਂ ਨੂੰ ਭੇਜਿਆ ਜਾ ਰਿਹਾ ਹੈ, ਜੋ ਅੰਮ੍ਰਿਤਸਰ ਦੇ ਵਿੱਚ ਲੈਂਡ ਕਰੇਗਾ। ਹਾਲਾਂਕਿ ਜਿਸ ਢੰਗ ਦੇ ਨਾਲ ਜਾਣਕਾਰੀ ਸਾਹਮਣੇ ਆ ਰਹੀ ਹੈ ਉਹ ਕਾਫੀ ਹੈਰਾਨ ਕਰ ਦੇਣ ਵਾਲੀ ਹੈ, ਕਿਉਂਕਿ ਅਠਾਰਾਂ ਹਜ਼ਾਰ ਦੇ ਕਰੀਬ ਭਾਰਤੀ ਨੇ ਜੋ ਅਮਰੀਕਾ ਦੇ ਵਿੱਚ ਗੈਰ ਕਾਨੂੰਨੀ ਢੰਗ ਦੇ ਨਾਲ ਰਹਿ ਰਹੇ ਨੇ, ਤੇ ਦੋ ਹਜ਼ਾਰ ਤੇਈ ਚੌਵੀ ਦੇ ਵਿੱਚ ਵੀ ਗਿਆਰਾਂ ਸੌ ਅਜਿਹੇ ਭਾਰਤੀਆਂ ਦੀ ਪਹਿਚਾਣ ਕੀਤੀ ਗਈ ਸੀ ਜਿਨ੍ਹਾਂ ਨੂੰ ਡਿਪੋਰਟ ਵੀ ਕੀਤਾ ਗਿਆ ਸੀ, ਜਿਹੜੇ ਅਮਰੀਕਾ ਦੇ ਵਿੱਚ ਗੈਰ ਕਾਨੂੰਨੀ ਢੰਗ ਨਾਲ ਰਹਿ ਰਹੇ ਸੀ। ਅਤੇ ਡਿਪੋਰਟ ਕੀਤੇ ਗਏ ਜੋ ਇੱਕ ਸੌ ਪੰਤਾਲੀ ਦੇਸ਼ਾਂ ਦੇ ਕਰੀਬ ਇੱਕ ਲੱਖ ਸੱਠ ਹਜ਼ਾਰ ਨਾਗਰਿਕ ਨੇ ਜਿਨ੍ਹਾਂ ਨੂੰ ਅਮਰੀਕਾ ਵਾਪਸ ਭੇਜ ਰਿਹਾ ਹੈ, ਅਤੇ ਇਹ ਗਿਣਤੀ ਕੁੱਲ ਪੰਦਰਾਂ ਲੱਖ ਦੇ ਕਰੀਬ ਹੈ। ਦੁਨੀਆ ਭਰ ਦੇ ਵਿੱਚ ਗੈਰ ਕਾਨੂੰਨੀ ਪ੍ਰਵਾਸੀਆਂ ਨੂੰ ਚਾਰ ਸੌ ਪਚਾਨਵੇਂ ਜਹਾਜ਼ਾਂ ਜ਼ਰੀਏ ਵਾਪਸ ਭੇਜਿਆ ਜਾ ਰਿਹਾ ਹੈ ਉਹਨਾਂ ਦੇ ਆਪੋ ਆਪਣੇ ਦੇਸ਼ਾਂ ਦੇ ਵਿੱਚ। ਅਮਰੀਕਾ ਦੇ ਵਿੱਚ ਗੈਰ ਕਾਨੂੰਨੀ ਢੰਗ ਨਾਲ ਦਾਖਲ ਹੋਣ ਦੀ ਕੋਸ਼ਿਸ਼ ਕਰਨ ਵਾਲੇ ਭਾਰਤੀ ਪ੍ਰਵਾਸੀਆਂ ਦੀ ਗਿਣਤੀ ਵਧੀ ਹੈ। ਦੋ ਹਜ਼ਾਰ ਤੇਈ ਚੌਵੀ ਦੇ ਵਿੱਚ ਨੱਬੇ ਹਜ਼ਾਰ ਚਾਰ ਸੌ ਪੰਦਰਾਂ ਭਾਰਤੀਆਂ ਨੇ ਯੂ ਐਸ ਦੇ ਵਿੱਚ ਗੈਰ ਕਾਨੂੰਨੀ ਤਰੀਕੇ ਨਾਲ ਦਾਖਲ ਹੋਣ ਦੀ ਕੋਸ਼ਿਸ਼ ਕੀਤੀ। ਜ਼ਿਆਦਾਤਰ ਕੋਸ਼ਿਸ਼ਾਂ ਉੱਤਰੀ ਬਾਰਡਰ ਜ਼ਰੀਏ ਕੀਤੀਆਂ ਗਈਆਂ ਨੇ। ਇਸ ਤੋਂ ਪਹਿਲਾਂ ਅਮਰੀਕੀ ਫੌਜ ਦੇ ਜਹਾਜ਼ ਨੇ ਗੈਰ ਕਾਨੂੰਨੀ ਪ੍ਰਵਾਸੀਆਂ ਨੂੰ ਗੁਆਟੇਮਾਲਾ, ਪੇਰੂ ਅਤੇ ਹੋਂਡੂਰਾਸ ਤੱਕ ਪਹੁੰਚਾਇਆ ਹੈ।